ਚੱਲ ਚੱਲ, ਭੱਜ ਭੱਜ ਭੱਜ, ਜਲਦੀ ਆ ਜਾ। ਅਮਰੂਦ ਅਮਰੂਦ ਕਰਦੀ ਰਹਿੰਦੀ ਆ, ਆਏ ਨੂੰ ਆਏ ਵੀ ਨਹੀਂ ਪਤਾ ਲੱਗਦਾ ਅਮਰੂਦ ਤੋੜਦਾ ਕੌਣ ਆ। ਹਾਏ, ਆ ਸਿਲੰਡਰ ਜਾ ਦੇਖੀ, ਅੱਜ ਹੀ ਮੁੱਕਣਾ ਸੀ ਇਹਨੇ, ਝੜਦਾ ਮੌਸਮ ਆਗਾ। ਚਾਹ ਵੀ-
ਹੋ ਗਈ ਭਾਈ ਚਾਹ?
ਮੰਮੀ, ਸਿਲੰਡਰ ਨਾ ਮੁੱਕ ਗਿਆ।
ਫਿਰ ਹੁਣ ਉਹ ਤਾਂ ਮੁੱਕਣਾ ਹੀ ਸੀ। ਤੈਨੂੰ ਕਿੱਦਣ ਦੀ ਮੈਂ ਕਹੀ ਜਾਂਦੀ ਸੀ ਵੀ ਭਾਈ ਲਾ ਕੇ ਨਾ ਗੈਸ ਨੂੰ ਚਲਾ ਕੇ ਤਾਂ ਆਪ ਅੰਦਰ ਵੜ ਕੇ ਬੈਠ ਜਾਂਦੀ ਐ। ਮੈਂ ਤਾਂ ਨਾ ਸ਼ੀਸ਼ੀ ਮਹੀਨੇ ਨਹੀਂ ਮੁੱਕਣ ਦਿੰਦੀ ਹੁੰਦੀ ਸੀ।
ਮੰਮੀ, ਹੁਣ ਮੇਰੀ ਗੱਲ ਸੁਣੋ, ਟੱਬਰ ਦਾ ਕੰਮ ਆਗਾ, ਸੁੱਕਣਾ ਦੁੱਧ ਕ- ਦੁੱਧ ਕੱਪਾ ਵੀ ਗੈਸ ਤੇ ਗਰਮ ਕਰਨਾ ਹੁੰਦਾ। ਹੁਣ ਫਿਰ ਮੈਂ ਕੀ ਕਰਾਂ? ਤੁਸੀਂ ਤਾਂ ਤੁਹਾਨੂੰ ਤਾਂ ਮੇਰਾ ਕੱਲਾ ਮੋਬਾਈਲ ਦਿਖਦਾ, ਅੱਗੇ ਮੋਬਾਈਲ ਲੈ ਕੇ ਬਹਿ ਜਾਂਦੀ ਹੈਗੀ।
ਤੈਨੂੰ ਮੈਂ ਕਿੰਨੇ ਵਾਰੀ ਆਖਿਆ ਭਾਈ, ਆ ਮੂਰੇ ਜਦੋਂ ਗਰਮੀ ਦੇ ਦਿਨ ਵਧੀਆ ਲੱਗਦੇ ਸੀ, ਉਦੋਂ ਮੈਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਆ ਭਾਈ ਗੋਹਾ ਪੱਥ ਲਿਆ ਕਰ, ਮਾੜੀਆਂ ਮਾੜੀਆਂ ਪਥੂਲੀਆਂ ਜੀਆਂ ਚੁੱਲ੍ਹੇ 'ਚ ਅੱਗ ਮੱਚ ਪੈਂਦੀ ਹੁੰਦੀ ਹੈ।
ਉਹ ਮੰਮੀ, ਮੇਰੀ ਗੱਲ ਸੁਣ ਲਓ, ਮੈਂ ਨੀ ਕਦੇ ਗੋਹਾ ਗੂਹਾ ਪੱਥਿਆ, ਨਾਲੇ ਮੈਨੂੰ ਕੀ ਲੋੜ ਪੈਂਦੀ ਹੈ ਗੋਹਾ ਪੱਥਣ ਦੀ? ਸੁੱਕ ਸੁੱਕਣਾ ਸਾਡੇ ਤਾਂ ਵਾਧੂ ਉਹ ਉਹ ਲੱਗਿਆ ਹੋਇਆ ਸੀ ਗੋਬਰ ਗੈਸ, ਕੀ ਕਹਿੰਦੇ ਹੁੰਦੇ ਹੈਗੇ, ਉਹ ਆਪ ਹੀ ਗੈਸ ਗੂਸ ਜੀ ਬਣਾਉਂਦਾ ਹੁੰਦਾ ਸੀ। ਬਾਕੀ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਦੀ ਹੈਗੀ, ਆਹੋ ਆਗਾ, ਤੁਹਾਨੂੰ ਮੈਂ ਕਿਹਾ ਤਾਂ ਸੀ ਵੀ ਸਿਲੰਡਰ ਹੋਰ ਭਰਾ ਕੇ ਰੱਖ ਲਿਆ ਕਰੋ, ਲੱਕੜਾਂ ਮੁੱਲ ਮੰਗਾ ਲਓ, ਲੱਕੜਾਂ ਨੀ ਮੁੱਲ ਮੰਗਾਈਆਂ ਜਾਂਦੀਆਂ ਗੀਆਂ।
ਨਹੀਂ, ਲੱਕੜਾਂ ਕਿਹੜਾ ਐਵੇਂ ਸਸਤੀਆਂ ਹੁੰਦੀਆਂ, ਹਜ਼ਾਰ ਰੁਪਏ ਕੁਆਟਲ ਦਿੰਦੇ ਐ, ਹੁਣ ਤਾਂ ਬਾਰਾਂ ਸੌ ਰੁਪਏ ਹੋ ਗਈਆਂ।
ਚੱਲ ਫਿਰ ਮੇਰੀ ਗੱਲ ਸੁਣੋ, ਉਧਰ ਸਾਹਮਣੇ ਵਾਧੂ ਗਹਾਰਾ ਲੱਗਿਆ ਪਿਆ, ਚੱਕ ਲਿਆਉਣੇ ਆ।
ਅੱਛਾ, ਗਹਾਰਾ ਆਪਣੇ ਵਾਸਤੇ ਲਾਇਆ ਅਗਲੇ ਨੇ, ਆਪ ਔਖੀਆਂ ਹੋ ਕੇ ਪੱਥਦੀਆਂ ਰਹੀਆਂ ਉਹ।
ਤੇ ਫੇਰ ਕੀ ਹੁੰਦਾਗਾ ਜੇ ਆਪਾਂ ਦੋ ਬੱਠਲ ਭਰ ਲਿਆਵਾਂਗੇ? ਕਿੱਡੀ ਕੁ ਗੱਲ ਆ, ਦੋ ਬੱਠਲਾਂ ਨੂੰ ਉਹਨਾਂ ਨੂੰ ਕੀ ਫਰਕ ਪੈਂਦਾਗਾ? ਚੱਕ ਲਿਆਉਣੇ ਆ, ਭੱਜੇ ਜਾਣੇ, ਕੁਛ ਨਹੀਂ ਹੁੰਦਾ।
ਨਹੀਂ, ਉਹ ਤਾਂ ਮੁੱਲ ਵੇਚਦੀਆਂ, ਤੈਨੂੰ ਦੋ ਵੱਠਲ ਊਂ ਹੀ ਕਿਵੇਂ ਦੇ ਦੇਣਗੀਆਂ? ਆਏ ਅੱਜ ਕੱਲ ਕੋਈ ਨਹੀਂ ਦਿੰਦਾ, ਨਾਲੇ ਸਰੀਕਣੀਆਂ ਆਪਣੀਆਂ, ਆਪਣੇ ਨੱਕ ਤੇ ਉਹਦੀ ਮਾਰਨਗੀਆਂ, ਆਖਣਗੀਆਂ ਵੀ ਤੇਰੀ ਦੈਂਗੜੇ ਵਰਗੀ ਨੂੰਹ ਆ, ਪੱਥ ਲੈ ਪੱਥਗਾ।
ਮੇਰੀ ਗੱਲ ਸੁਣੋ, ਮੈਂ ਕਿਹੜਾ ਤੁਹਾਨੂੰ ਐ ਕਹਿਣੀ ਆ ਵੀ ਉਹਨਾਂ ਤੋਂ ਮੰਗ ਕੇ ਲਿਆਓ, ਮੈਂ ਤਾਂ ਐ ਕਹਿਣੀ ਆ, ਬੱਠਲ ਭਰ ਕੇ ਲੈ ਆਈਏ ਚੋਰੂਓ।
ਬੂ ਮੈਂ ਮਰ ਜਾਂ ਚੋਰੀਓਂ। ਬੂ ਮੈਂ ਤਾਂ ਨਹੀਂ ਭਾਈ ਕਦੇ ਚੋਰੀ ਕੀਤੀ। ਤੇ ਨਾਲੇ ਮੇਰੀ ਗੱਲ ਸੁਣ, ਜੇ ਫੜੀਆਂ ਗਈਆਂ ਤਾਂ ਅਗਲਾ ਕੀ ਕਹੂਗਾ, ਪਿੰਡ 'ਚ ਗੱਲ ਡਾ ਦੂ।
ਲੈ, ਐ ਕਿਵੇਂ ਪਤਾ ਲੱਗ ਜੂ? ਮੈਂ ਤਾਂ ਪਿੰਡ ਜਦੋਂ ਨਾ ਆਦੇ ਪਿੰਡ ਸੀ, ਲੋਕਾਂ ਦੇ ਸੁੱਤੇ ਪਏ ਪਏ ਆਏ ਆਏ ਗੋਹਾ ਗੱਪੇ ਪਾਥੀਆਂ ਲੱਕੜਾਂ ਵਾਲਣ ਸਭ ਕੁਝ ਚੱਕ ਲੈਂਦੀ ਸੀ, ਢੇਰ ਲਾ ਲੈਂਦੀ ਸੀ। ਅਸੀਂ ਤਾਂ ਨਹੀਂ ਕਦੇ ਮੁੱਲ ਮਾਰ ਲੱਤੀਆਂ ਸੀ ਨਾ। ਇਹ ਸਿਲੰਡਰ ਕੱਪੇ ਦਾ ਜੱਬ ਪਿਆ ਸਾਡੇ ਤਾਂ ਜਮਾ ਹੀ।
ਬੂ ਮੈਂ ਮਰ ਜਾਂ, ਸੱਚੀ ਕਿਰਨਾ?
ਤੇ ਮੈਂ ਤੈਨੂੰ ਬਈ ਦੱਸਿਆ ਸੀਗਾ ਪਹਿਲਾਂ ਵੀ ਮੈਨੂੰ ਤਾਂ ਵੀ ਇਹ ਆਦਤ ਆ, ਮੈਂ ਤਾਂ ਮਜਬੂਰ ਆਦਤ ਤੋਂ।
ਬੂ ਮੈਂ ਮਰ ਜਾ, ਨਾ ਭਾਈ, ਆ ਜੋੜੇ ਤੇਰੇ ਮੂਹਰੇ ਹੱਥ, ਇਹੋ ਜਿਹਾ ਕੁਛ ਇੱਥੇ ਨਾ ਕਰੀ ਭਾਈ।
ਮੇਰੀ ਗੱਲ ਸੁਣ, ਹੁਣ ਕੇਰਾ ਤਾਂ ਤੂੰ ਭਈਆਂ ਨੂੰ ਚਾਹ ਬਣਾਉਣੀ ਉੱਥੇ ਭੇਜਣੀ ਆ ਝੋਨੇ ਵਾਲਿਆਂ ਨੂੰ, ਤੂੰ ਮੇਰੇ ਨਾਲ ਚੱਲ, ਇਹ ਕਿਸੇ ਨੂੰ ਨਹੀਂ ਪਤਾ ਲੱਗਦਾ, ਮਿੰਟ ਦੀ ਪ- ਦੋ ਬੱਠਲ ਭਰ ਲਿਆਉਣਾ। ਆ ਜਾ।
ਮੈਂ ਭਾਈ ਨਾਲ ਤਾਂ ਤੇਰੇ ਜਾਵੜੂ, ਮੈਂ ਤਾਂ ਪਛਾਂ ਖੜੀ ਰਹੂੰਗੀ, ਆਪੇ ਆਪਦਾ ਚੱਕ ਕੇ ਲਿਆਈ ਚਾਹੇ ਨਾ ਲਿਆਈ, ਤੇ ਪਰ ਭਾਈ ਮੈਨੂੰ ਤਾਂ ਇਹੋ ਜਿਹੀਆਂ ਕੰਮਾਂ ਤੋਂ ਲੱਗਦਾ ਡਰ।
ਓਹੋ, ਤੂੰ ਤਾਂ ਐਵੇਂ ਡਰੀ ਜਾਂਦੀ ਆ, ਕਿਉਂ ਮੋਕ ਮਾਰੀ ਜਾਂਦੀ ਹੈਗੀ? ਦੋ ਬੱਠਲ ਛੇਤੀ ਲੈ ਕੇ ਮੁੜ ਆਵਾਂਗੀਆਂ, ਉੱਥੇ ਮੈਂ ਕੱਲੀ ਲੰਕ ਜਾਊਂਗੀ, ਦੋ ਤਿੰਨ ਗੇੜੇ ਲਾਉਂਗੀ, ਪਤਾ ਲੱਗਣਾ ਹੋਵੇ ਤਾਂ ਇੱਕ ਚ ਵੀ ਲੱਗ ਜੂਗਾ, ਕੱਲੀ ਦਾ ਵੀ ਲੱਗ ਜੂਗਾ, ਜੇ ਨਾ ਲੱਗਣਾ ਹੋਵੇ ਪੰਜ ਬੱਠਲ ਭਰ ਲੱਗੇ ਪੂਰਾ ਪਤਾ ਨੀ ਲੱਗਣਾ। ਤੂੰ ਚੱਲ ਮੇਰੇ ਨਾਲ, ਡਰਿਆ ਨਾ ਕਰ।
ਵੀ ਮੈਂ ਤੈਨੂੰ ਐਂ ਕਹਿੰਨੀ ਆ ਭਾਈ, ਜੇ ਤੂੰ ਲਿਆਉਣੀਆਂ ਹੀ ਐ ਤੇ ਤੂੰ ਐਂ ਕਰ, ਗੱਟਾ ਲੈ ਜਾ ਭਾਈ ਤੇ ਗੱਟਾ ਭਰ ਲਈ।
ਮੈਂ ਇਕੱਲੀ ਨਹੀਂ ਜਾਂਦੀ, ਮੈਂ ਇਕੱਲੀ ਜਾਂਦੀ ਸੋਹਣੀ ਲੱਗੂ? ਤੂੰ ਮੇਰੇ ਨਾਲ ਚੱਲ, ਮੈਂ ਬੱਠਲ ਚੱਕ ਲੂ, ਤੂੰ ਗੱਟਾ ਚੱਕ ਲਈ, ਜੇ ਤੂੰ ਬੱਠਲ ਚੱਕ ਲਈ ਮੈਂ ਗੱਟਾ ਚੱਕ ਲੂ। ਕਿਉਂ ਨਹੀਂ ਮੰਨਦੀ ਗੱਲ?
ਨਾ ਭਾਈ, ਮੈਂ ਤਾਂ ਵੇਖ ਮੇਰੀ ਗੱਲ ਸੁਣ, ਮੇਰੇ ਤਾਂ ਨਾ ਜੇ ਕੋਈ ਗਲਤੀ ਹੋ ਜਾਂਦੀ, ਮੇਰੀ ਗਲਤੀ ਤਾਂ ਉਹਦੀ ਫੜੀ ਜਾਂਦੀ ਐ। ਤੂੰ ਤਾਂ ਹੁਣ ਭਾਈ ਕਹਿ ਦਿੰਦੀ ਐ ਮੈਂ ਤਾਂ ਪੱਕੀ ਚੋਰਨੀ ਐ, ਤੇ ਪਰ ਭਾਈ ਜਿਹੜੇ ਬੰਦੇ ਨੇ ਇਹ ਕੰਮ ਕੀਤਾ ਹੋਵੇ ਉਹ ਤਾਂ ਇਹ ਕੰਮਾਂ 'ਚ ਹੁੰਦਾ ਹੁਸ਼ਿਆਰ। ਮੈਥੋਂ ਤਾਂ ਵੇਖ ਇੰਨੀ ਹੁਸ਼ਿਆਰੀ ਚੱਲਦੀ ਨਹੀਂ, ਤੇ ਨਾ ਹੀ ਭਾਈ ਮੇਰਾ ਇੰਨਾ ਦਮ ਹੈ ਵੀ ਮੈਂ ਉਹਨਾਂ ਦੇ ਮੱਥੇ ਲੱਗ ਜੂ ਮੁੜ ਕੇ ਉਹਨਾਂ ਦੀ ਚੀਜ਼ ਚੱਕ ਕੇ।
ਤੂੰ ਮੇਰੇ ਹੁੰਦੇ ਨਾ ਡਰਿਆ ਨਾ ਕਰ, ਤੂੰ ਦੇਖੀ ਜਾਈਂ, ਤੈਨੂੰ ਤਾਂ ਦਿਨਾਂ ਚ ਦੀ ਅਮੀਰ ਕਰ ਦੂੰ ਮੈਂ ਕਰ ਕਰ ਚੋਰਾਂ। ਤੂੰ ਆਇਆ ਪਾਥੀਆਂ ਚੱਕ ਕੇ ਲੱਗੇ, ਆਜਾ। ਚੱਲ ਚੱਲ, ਭੱਜ ਭੱਜ ਭੱਜ, ਜਲਦੀ ਆ ਜਾ।
ਨੀ ਭੱਜ ਭੱਜ ਤਾਂ ਕੀ, ਮੈਨੂੰ ਤਾਂ ਨਾ ਇਹੋ ਜਿਹੇ ਕਿੱਤੇ ਮੈਂ ਤਾਂ ਕੀਤੇ ਨਹੀਂ ਸੀ ਜਿਹੇ ਜਿਹੇ ਤੂੰ ਮੈਨੂੰ ਕਰਨ ਲਾਤੇ।
ਤੇ ਗਏ ਜਿਹਨੂੰ ਕਿ ਮੈਂ ਕੋਈ ਤੈਨੂੰ ਮਾੜਾ ਕੀਤਾ ਕਰਿਆ? ਤੇਰਾ ਹਜ਼ਾਰ ਰੁਪਏ ਬਚਾਇਆਗਾ, ਪਾਥੀਆਂ ਲਿਆਂਦੀਆਂ ਗਈਆਂ, ਕੋਈ ਘਰੋਂ ਨਹੀਂ ਸਿੱਟ ਕੇ ਆਏਗੀ ਕੁਛ।
ਇਹੋ ਜਿਹੇ ਹਜ਼ਾਰ ਨਾਲੋਂ ਤਾਂ ਨਾ ਮੈਂ ਐਵੇਂ ਹੀ ਚੰਗੀ, ਕਿਸੇ ਦੀ ਚੋਰੀ ਕਰਨ ਨਾਲੋਂ ਗਾਂ ਧਰਮਰਾਜ ਨੂੰ ਜਾ ਕੇ ਲੇਖਾ ਦੇਣਾ ਪਊਗਾ ਵੀ ਤੂੰ ਚੋਰੀ ਵੀ ਕਰਕੇ ਆਈ ਹੈ।
ਫਿਰ ਤਾਈਓ ਤਾਂ ਤੈਨੂੰ ਚੋਰੀ ਕਰਾਈ ਆ। ਧਰਮਰਾਜ ਕਹੂਗਾ ਤੂੰ ਤਾਂ ਹੈ ਹੀ ਬੁੜੀ ਕੰਮ ਦੀ ਨਹੀਂ ਹੈਗੀ, ਤੂੰ ਚੋਰੀ ਵੀ ਨਹੀਂ ਕੀਤੀ ਹੈਗੀ। ਤੂੰ ਚੱਲ ਦੇ ਬਾਹਰ, ਗੱਲਾਂ ਨਾ ਮਾਰ, ਇਹ ਤੋਂ ਪਹਿਲਾਂ ਕਿਸੇ ਨੂੰ ਪਤਾ ਲੱਗੇ, ਹਜੇ ਤਾਂ ਕਿਸੇ ਨੂੰ ਨਹੀਂ ਪਤਾ ਲੱਗੇ। ਭੱਜ।
ਨੀ ਭੈਣੇ ਮੇਰੀ ਗੱਲ ਸੁਣ, ਤੂੰ ਤਾਂ ਜਵਾਨ ਹੈਗੀ ਐ, ਵੇਖ ਮੈਂ ਤਾਂ ਨਾ ਥੱਕੀ ਪਈ ਐ, ਮੈਥੋਂ ਨਾ ਆਹ ਬਣਾ ਲਾ, ਤੇਰੇ ਮੂਹਰੇ ਦੋ ਹੱਥ ਬੰਨੇ, ਮੈਥੋਂ ਨਾ ਇਦੋਂ ਮੁੜ ਕੇ ਨਾ ਇਹੋ ਜਿਹਾ ਕੰਮ ਕਰਾਈ।
ਹਾਂ।
ਹਾੜੇ ਮੇਰਾ ਵੀਰ ਘਰੇ ਪਸ਼ੂ ਹੈਗੇ ਆ, ਪਾਥੀਆਂ ਪੱਥ ਲਿਆ ਕਰ, ਜੇ ਉਹਨਾਂ ਨੂੰ ਪਤਾ ਲੱਗ ਗਿਆ ਨਾ ਗੁੱਤ ਦਾ ਬਾਲ ਬਾਲ ਕਰ ਦੇਣਗੇ।
ਐਂ ਤਾਂ ਪਤਾ ਲੱਗਣਾ ਨਹੀਂ ਹੈਗਾ ਗਾ। ਜੇ ਹਾਂ ਤੂੰ ਖੜੀ ਰਹੀ ਨਾ ਇੱਥੇ ਗੱਲਾਂ ਮਾਰੇਗੀ, ਫੇਰ ਤਾਂ ਭਾਵੇਂ ਦੀ ਪਤਾ ਲਵਾ ਦੇ। ਮੈਂ ਤਾਂ ਮਿੰਟ ਦੀ ਲੈ ਕੇ ਮੁੜ ਆਉਂਦੀ। ਮੈਂ ਤਾਂ ਤੈਨੂੰ ਆਖਿਆ ਚੱਲ ਮੈਂ ਇਕੱਲੀ ਕਾਹਨੂੰ ਜਾਣਾਗਾ, ਨਾਲ ਲੈ ਜੂੰਗੀ।
ਚੱਲ ਆ ਜਾ ਹੁਣ ਭਾਈ।
ਆਇਆ ਦਵਾ ਦਵਾ, ਪਤਾ ਲਵਾਏਂਗੀ ਐਵੇਂ ਭੱਜਾ।
ਹਾਏ ਹਾਏ
ਮੈਂ ਤਾਂ ਲੋਕਾਂ ਦੇ ਸੁੱਤੇ ਪਏ ਪਏ ਚੱਕ ਲੈਂਦੀ ਸੀ ਪਾਥੀਆਂ, ਤੂੰ ਤਾਂ ਹੁਣ ਮਾੜਾ ਜਿਹਾ ਹੀ ਹੰਬ ਗਈ।
ਹਾਏ, ਨੀ ਖੜ ਜਾ ਨੀ ਭੈਣੇ, ਤੂੰ ਤਾਂ ਜਾਨੀ ਐ ਨਾਟ ਗਿਆਰਾਂ ਮੈਨੂੰ।
ਜਲਦੀ ਆ ਜਾ। ਤੇ ਆ ਚੱਕ, ਸਾਰੀਆਂ ਚਿੰਤੀਆਂ ਸਾਂਭਤੀਆਂ, ਉਹ ਹੀ ਡਰੀ ਜਾਂਦੀ ਸੀਗੀ।
ਡਰਨਾ ਤਾਂ ਹੈਗਾ ਭਾਈ, ਤੂੰ ਤਾਂ ਨਾ ਜਮਾ ਹੀ ਨਹੀਂ ਡਰਦੀ ਕਿਰਨਾ। ਐਦੂ ਮੁੜ ਕੇ ਭਾਈ ਮੈਂ ਤਾਂ ਆਹ ਫੜ ਲਈਆਂ ਕੰਨਾਂ ਦੀਆਂ ਪੇਪੜੀਆਂ, ਐਦੂ ਮੁੜ ਕੇ ਨਹੀਂ ਭਾਈ ਮੈਂ ਤੇਰੇ ਨਾਲ ਜਾਂਦੀ।
ਲੈ ਫੇਰ ਕਿੱਡੀ ਕੀ ਗੱਲ ਆ ਕੁੜੇ, ਪਾਥੀਆਂ ਚੋਰੀ ਕੀਤੀਆਂ, ਕੁਛ ਹੋਰ ਤਾਂ ਨਹੀਂ ਕੀਤਾ। ਇਹੋ ਜਿਹੇ ਕੰਮ ਤਾਂ ਮੈਂ ਤੁਰੀ ਜਾਂਦੀ ਕਰ ਦਿੰਨੀ ਹੈਗੀ।
ਨੀ ਪਾਥੀਆਂ ਚੋਰੀ ਬਥੇਰਾ ਵੱਡਾ ਕੰਮ ਹੈ, ਜੇ ਕਿਸੇ ਨੇ ਗੱਲ ਬਣਾਉਣੀ ਹੁੰਦੀ ਨਾ ਐਡੀ ਕੁ ਗੱਲ ਤੋਂ ਹੀ ਐਡੀ ਗੱਲ ਵੱਧ ਜਾਂਦੀ ਹੁੰਦੀ ਹੈ।
ਆ ਮੇਰੀ ਗੱਲ ਸੁਣ ਲਾ, ਅੱਜ ਤੱਕ ਤਾਂ ਨਾ ਮੇਰੀ ਕਦੇ ਗੱਲ ਬਣੀ ਨਹੀਂ, ਮੇਰੀ ਚੋਰੀ ਫੜਨੀ ਤਾਂ ਬਾਹਲੀ ਵੱਡੀ ਗੱਲ ਹੈਗੀ ਆ। ਤੂੰ ਰੌਲਾ ਪਾ ਪਾ ਕੇ ਤਾਂ ਭਾਵੇਂ ਦੀ ਬਣਾ ਦੇ ਮੇਰੀ ਗੱਲ।
ਨਾਲੇ ਬੇਇੱਜ਼ਤੀ ਪਤਾ ਪਿੰਡ 'ਚ ਕਿੰਨੀ ਹੋਊਗੀ, ਅਗਲਾ ਐਂ ਕਹੂਗਾ ਵੀ ਫਲਾਨਿਆਂ ਦੀ ਨੂੰਹ ਚੋਰਨੀ, ਫਲਾਨਿਆਂ ਦੀ ਨੂੰਹ ਚੋਰਨੀ, ਐਂ ਗੱਲ ਉੱਡ ਜੂਗੀ, ਤੇਰੇ ਤਾਂ ਨਾ ਪੋਸਟਰ ਲੱਗ ਜਾਣਗੇ ਪਿੰਡ 'ਚ।
ਆਏ ਤਾਂ ਮਰ ਗਏ ਪੋਸਟਰ ਲਾਉਣ ਵਾਲੇ, ਮੇਰੇ ਨਹੀਂ ਲੱਗਦੇ ਕਿਧਰੇ ਪੋਸਟਰ। ਮੇਰੇ ਉਹਦੇ ਵੱਡੀਆਂ ਵੱਡੀਆਂ ਚੋਰੀਆਂ ਨਹੀਂ ਫੜੀਆਂ ਗਈਆਂ, ਤੈਨੂੰ ਮੈਂ ਬਾਰ-ਬਾਰ ਤਾਂ ਕਹੀ ਜਾਂਦੀ ਆ। ਆ ਪਾਥੀਆਂ ਪੁੱਥੀਆਂ ਦੀ ਗੱਲ ਤਾਂ ਕੁਛ ਨਹੀਂ ਉਹੀ ਆ ਤਾਂ ਮੇਰੇ ਲਈ ਆਏ।
ਵੀ ਸਾਰੇ ਐਂ ਕਹਿੰਦੇ ਹੁੰਦੇ ਆ, ਉਹ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ, ਜਿੱਦਣ ਫਸ ਗਈ ਨਾ ਤੇ ਉਦਣ ਕਿਸੇ ਨੇ ਨਹੀਂ ਛਡਾਉਣਾ। ਆ ਜਿਹੜੀ ਮਾਂ ਨੂੰ ਨਾਲ ਲੈ ਕੇ ਗਈ ਐ, ਇਹਨੇ ਵੀ ਗਵਾਹੀ ਨਹੀਂ ਦੇਣੀ। ਨਾਲੇ ਭਾਈ ਪਾਥੀਆਂ ਪੱਥ ਲਿਆ ਕਰ, ਕਿਉਂ ਐਵੇਂ ਨਾਲੇ ਤਾਂ ਆਪਦੀ ਬੇਇੱਜ਼ਤੀ ਕਰਾਏਂਗੀ, ਨਾਲੇ ਮੇਰੀ, ਨਾਲੇ ਮੇਰੇ ਪੁੱਤ ਦੀ ਕਰਾਏਂਗੀ।
ਚੱਲ ਕੋਈ ਨਾ, ਤੂੰ ਛੱਡ ਪਰੇ, ਚੁੱਲ੍ਹੇ 'ਚ ਅੱਗ ਪਾ ਲਾ, ਪਾ ਲਾ।
ਚੁੱਲ੍ਹੇ 'ਚ ਤਾਂ ਅੱਗ ਪਾ ਲੂੰਗੀ, ਜੇ ਕਿਸੇ ਨੇ ਆ ਕੇ ਦੇਖ ਲਿਆ ਕੀ ਕਹੇਗੀ ਪਾਥੀਆਂ ਨੂੰ?
ਕਹਿਣਾ ਕੀ ਆ, ਕਹਿ ਦੂੰਗੀ ਸਾਡੀਆਂ ਆਪਦੀਆਂ ਪੱਥੀਆਂ। ਹਾਂ, ਇੰਨੇ ਰੌਲਾ ਜਾਣਾ ਪਾ, ਚੁੱਪ ਕਰਕੇ ਜਾ, ਉਹ ਡੱਬੀ ਪਈ ਹੈਗੀ, ਅੱਗ ਬਚਾ ਲਾ ਚੁੱਲ੍ਹੇ 'ਚ।
ਚੰਗਾ, ਤੇਲ ਦਾ ਭੋਰਾ ਲਿਆ ਜਾ ਉੱਥੋਂ ਪੀਟਰ ਚੋਂ ਕੱਢ ਲਿਆ।
ਹਉ ਪਿਆਗਾ ਬੋਤਲ 'ਚ ਪਾਇਆ, ਚੱਕ ਲੋ ਜਾ ਕੇ।
ਚੰਗਾ।
ਆ ਬੁੜੀ ਜੀ ਵੀ ਨਾ ਵਧ ਗਈ ਆ, ਉਹੀ ਮੋਕ ਮਾਰੀ ਜਾਂਦੀ ਆ। ਲੈ ਤੇ ਪਾਥੀਆਂ ਹੀ ਚੋਰੀਆਂ ਕੀਤੀਆਂ, ਕਿੱਡੀ ਕੁ ਗੱਲ ਆ ਗਈ। ਇਹੋ ਜਿਹੀਆਂ ਚੋਰੀਆਂ ਤਾਂ ਮੈਂ ਤੁਰੀ ਜਾਂਦੀ ਉਹੀ ਕਰ ਦਿੰਦੀ ਆ। ਬਾਕੀ ਸਿਰੇ ਆ ਕਰਦੀ ਆ ਨਾ ਚੋਰਨੀ ਚੋਰਨੀ, ਜਿੱਦੇ ਤੈਨੂੰ ਲੁੱਟਿਆ ਉਹਦੇ ਪਤਾ ਲੱ- ਲੱਗੂਗਾ ਤੈਨੂੰ, ਲੁੱਟ ਕੇ ਤੈਨੂੰ ਵੀ ਲੈ ਕੇ ਜਾਊਂਗੀ। ਹਾਂ, ਕਿਰਨਾ ਕਹਿੰਦੇ ਆ ਮੈਨੂੰ, ਕਿਰਨਾ।
ਬੱਦਲ ਹੀ ਬਲਾਈ ਚੜਿਆ ਹੁੰਦਾ, ਮੇਰੀਆਂ ਤਾਂ ਪਾਥੀਆਂ ਵੀ ਬਾਹਰ ਪਈਆਂ, ਉਹ ਨਾ ਭਿੱਜ ਜਾਣ। ਚੱਲ ਇੱਥੇ ਬੰਟੂ ਨੂੰ ਕਹਿੰਦੀ ਆ, ਵਿਹਲਾ ਹੀ ਬੈਠਾ ਫੋਨ ਦੇਖੀ ਜਾਂਦਾ ਹੋਊਗਾ, ਇਹਨੂੰ ਕਹਿੰਦੀ ਹੈਗੀ ਵੀ ਮੇਰੇ ਨਾਲ ਪਾਥੀਆਂ ਅੰਦਰ ਸਟਾ। ਇੱਥੇ ਬੈਠੇ ਹੋ ਜੀ ਤੁਸੀਂ? ਹੈਂ?
ਹਾਂ ਯਾਰ, ਕੰਮ ਜਿਹਾ ਕਰੀ ਜਾਂਦਾ ਸੀਗਾ।
ਕੰਮ ਤਾਂ ਕਰੀ ਜਾਂਦੇ ਸੀ, ਮੇਰੀ ਗੱਲ ਸੁਣੋ।
ਹਾਂ।
ਬਾਹਰ ਨਾ ਬੱਦਲ ਚੜਿਆ ਹੈ ਯਾਰ, ਛੇਤੀ ਕਰ, ਗੱਟੇ ਭਰ ਭਰ ਕੇ ਅੰਦਰ ਲਈ ਚੱਕ।
ਓ ਯਾਰ ਤੂੰ ਇਹੋ ਜਿਹਾ ਕੰਮ ਨਾ ਬੁੜੀਆਂ ਵਾਲੇ ਤੂੰ ਕਰ ਲਿਆ ਕਰ, ਪਾਥੀਆਂ ਮੈਂ ਤਾਂ ਸਿਲੰਡਰ ਦੋ ਭਰੇ ਪਿਆ ਤੇਥੋਂ ਪਾਥੀਆਂ ਬਿਨਾਂ ਪਤਾ ਨਹੀਂ।
ਉਹ ਯਾਰ ਗੱਟੇ ਚੱਕੇ ਨਹੀਂ ਜਾਣੇ, ਦੋ ਗੱਟੇ ਤਾਂ ਮੇਰੇ ਭਰੇ ਪਏ ਆ ਉੱਥੇ।
ਕੋਈ ਨਾ, ਜਿਹੜੀਆਂ ਤੇਥੋਂ ਚੱਕੀਆਂ ਦੀਆਂ ਚੱਕ ਲੈ, ਬਾਕੀ ਮੈਂ ਆਪ ਹੀ ਚੱਕ ਲੂੰਗਾ। ਹੋਰ ਯਾਰ ਹੱਦ ਹੋਇਆ ਪਿਆ।
ਘੜੀਸ ਕੇ ਲਿਆਉਣੇ ਸੀ ਨਾ ਜਾ ਤੂੰ ਤਾਂ ਹੀ ਕਰਦਾ ਹੁੰਨਾਗਾ।
ਉਹੀ ਖਪ ਉਹੀ ਖਪੀ ਜਾਂਦੀ ਰਹਿੰਦੀ ਆ ਪਾਥੀਆਂ ਜੇ ਦੱਸ ਮਾੜਾ ਮੋਟਾ ਜਦੋਂ ਜਦੋਂ ਸਿਲੰਡਰ ਪਿਆ ਘਰੇ ਫੇਰ ਪਾਥੀਆਂ ਦੀ ਕੀ ਲੋੜ ਆ?
ਉਹ ਹੀ ਨਹੀਂ ਖੱਪਦੀ ਹੈਗੀ, ਇਹ ਵੀ ਪਤਾ ਲੋਹੜੀ ਵੇਲੇ ਵਿਕਦੀਆਂ, ਕਿੰਨਾ ਕੰਮ ਆਉਂਦੀਆਂ ਪਾਥੀਆਂ।
ਜਾਂ ਫਿਰ ਚੱਕ ਲੈ, ਜੇ ਤੈਨੂੰ ਐਡੇ ਕੋਠੀ ਪਾ ਲੇਂਗੇ ਉਹਨਾਂ ਨੂੰ ਵੇਚ ਕੇ।
ਮਾਰੀ ਜਾ ਪਕਾਈ ਹੈ, ਮਾਰੀ ਨਾ ਰਹਿਣਾ ਤੂੰ, ਇਹ ਵੀ ਨੀ ਸੋਚਦਾ ਹੈਗਾ ਅੱਗ ਮੱਚਦੀ ਆ, ਧੂਣੀ ਸੇਕਦਾ ਉਹਦਾ ਤਾਂ ਨਹੀਂ ਉੱਠਦਾ ਹੈਗਾ ਧੂਣੀ ਮੂਹਰੋਂ ਸਿਆਲ ਹੁੰਦਾ ਜਦੋਂ।
ਉਹ ਗਰਮੀ ਹੈਗੀ ਆ, ਅੱਗ ਲੱਗੀ ਜਾਂਦੀ ਆ, ਕੋਈ ਨਾ ਇੱਥੇ ਕਿੱਧਰ ਹਜੇ
ਹੁਣ ਗਰਮੀ ਐ, ਸਿਆਲਾਂ ਤੇ ਤੂੰ ਹੀ ਨਹੀਂ ਬੁਝਣ ਦਿੰਦਾ ਤੂੰ ਸਾਰਾ ਦਿਨ ਰਾਤ।
ਹਜੇ ਨਾ ਚਾਰ ਕਣੀਆਂ ਪੈਣ ਦਿੱਤੀਆਂ, ਤੇਰੇ ਵਰਗੀਆਂ ਨਾ ਕ- ਕਣੀਆਂ ਨੂੰ ਨਾ ਪੈਣ ਮੀਂਹ ਪੈਣ ਨਹੀਂ ਦਿੰਦੀਆਂ ਹੈਗੀਆਂ।
ਚੱਲ ਕੋਈ ਨਹੀਂ, ਮੈਂ ਤਾਂ ਲਿਆਉਣੀ ਆ ਗੱਟੇ ਚੱਕ ਕੇ।
ਜਾ ਵਗ ਜਾ ਜਾ ਕੇ। ਇੱਕ ਤਾਂ ਨਾ ਹਜੇ ਰ- ਮਸਾ ਤਾਂ ਮੀਂਹ ਆਉਣ ਲੱਗਦਾ, ਪਹਿਲਾਂ ਹੀ ਸਾਰਾ ਸਾਂਭਣ ਲੱਗ ਜਾਣਗੇ, ਰੱਬ ਵੀ ਮੁੜ ਜਾਂਦਾ ਮੀਂਹ ਲੈ ਕੇ।
ਲੈ ਰੱਬ ਦਾ ਵੀ ਨਾ ਕੁਛ ਪਤਾ ਹੀ ਨਹੀਂ ਲੱਗਦਾ ਹੈਗਾ। ਆ ਹੁਣੀ ਤਾਂ ਬੱਦਲਬਾਈ ਕਰੀ ਬੈਠਾ ਸੀ, ਨਾਲੇ ਕਣੀਆਂ ਛਿੱਟੀ ਜਾਂਦਾ ਸੀ, ਹੁਣ ਧੁੱਪ ਆ ਗਈ ਐ ਛੇਤੀ। ਚੱਲ ਪਾਥੀਆਂ ਤਾਂ ਫਿਰ ਵੀ ਮੈਂ ਅੰਦਰ ਧਰ ਲਾਂ, ਇਹਦਾ ਕੀ ਪਤਾ ਰਾਤ ਬਰਾਤੇ ਵਰ ਜੇ। ਇੱਥੇ ਭੂ ਮੈਂ ਮਰ ਜਾ। ਹਾਏ ਆ ਕੀ ਹੋ ਗਿਆ, ਮੇਰੇ ਗੱਟੇ ਜੇ ਭਰੇ ਹੋਏ ਸੀ ਉਹ ਕਿੱਧਰ ਗਏ? ਹਾਏ ਮੈਂ ਤਾਂ ਮਸਾਂ ਜੋੜੀਆਂ ਸੀਗੀਆਂ ਪਾਥੀਆਂ, ਕਿਹਦਾ ਬੇੜਾ ਬਹਿ ਗਿਆ, ਬੂ ਮੈਂ ਮਰ ਜਾ, ਕੌਣ ਲੈ ਗਿਆ ਪਾਥੀਆਂ ਚੱਕ ਕੇ? ਭਾਈ ਕਾ ਘਰ ਨਾਲ ਲੱਗਦਾ, ਪੁੱਛ ਕੇ ਨਾ ਆਵਾਂ ਪਹਿਲਾਂ ਮੈਂ ਇਹਨਾਂ ਦੇ। ਮੇਰੇ ਤਾਂ ਬੱਠਲ ਵੀ ਭਰਿਆ ਭਰਾਇਆ ਲੈ ਗਈਆਂ। ਚੱਲ ਆਹ ਬੱਠਲ ਮੈਂ ਇੱਥੇ ਹੀ ਰੱਖਦੀ ਹਾਂ, ਪਹਿਲਾਂ ਤਾਈ ਕੇ ਪੁੱਛ ਕੇ ਆਉਣੀ ਜਾ ਕੇ।
ਮੰਮੀ ਨੇ ਤਾਂ ਪੀ ਲਈ ਚਾਹ, ਮੈਂ ਵੀ ਘੁੱਟ ਚਾਹ ਦੀ ਪੀ ਲਾਂ। ਮੰਮੀ ਚਾਹ ਹੋਰ ਪਾਵਾਂ ਸਾਨੂੰ?
ਬਸ ਭਾਈ। ਬਾਲਾ ਹੀ ਗੈਸ ਤੇ ਨਾ ਚਾਹ ਬਣਾਉਂਦੀਆਂ ਸੀ, ਥੋੜੀ ਜੀ ਕੱਪੀ ਜੀ ਜਿੰਨੀ ਚਾਹ ਪਤੀਲੇ 'ਚ ਤਾਂ ਨਾ ਮਿੰਤੀ ਗਿਣਤੀ ਨਹੀਂ ਰਹਿੰਦੀ।
ਪੀ ਲਓ ਘੁੱਟ। ਤੇ ਫੇਰ ਕੀ ਹੁੰਦਾਗਾ, ਕੁਛ ਨਹੀਂ ਹੁੰਦਾਗਾ। ਨਾਲੇ ਆਏ ਆ ਗੈਸ ਸਿਲੰਡਰ ਦੀ ਚਾਹ ਤਾਂ ਚੰਗੀ ਨਹੀਂ ਹੁੰਦੀਗੀ, ਆ ਪਾਥੀ ਗੋਹੇ ਦੀ ਚਾਹ ਤਾਂ ਬਹੁਤ ਚੰਗੀ ਹੁੰਦੀ ਆ, ਰੋਟੀ ਟੁੱਕ।
ਅਮੀਤ ਕਿਵੇਂ ਆ ਗਈ?
ਲੈ ਭੈਣ ਆ ਗਈ। ਕਿਵੇਂ? ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਠੀਕ ਆ?
ਹੋਰ ਠੀਕ ਹੋ?
ਹੋਰ ਤਾਈ ਠੀਕ ਆ?
ਹਾਂ ਵਧੀਆ।
ਹਾਂ ਠੀਕ ਆ ਪੁੱਤ,
ਅੱਛਾ, ਨਾ ਨਾ, ਬਸ ਚਾਹ ਤਾਂ ਮੈਂ ਪੀ ਕੇ, ਚਾਹ ਤਾਂ ਨੀ ਭੈਣੇ ਬੱਦਲ ਬੋਲਾ ਜਿਹਾ ਬਾਹਲਾ ਚੜਿਆ ਆ, ਮੈਂ ਕਿਹਾ ਚੱਲ ਪਾਥੀਆਂ ਜਿਹੀਆਂ ਸਾਂਭਦਾ ਅੰਦਰ।
ਚਾਹ ਦੀ ਘੁੱਟ ਪਾ ਦਾਂ ਤੁਹਾਨੂੰ? ਪੀ ਲਓ ਘੁੱਟ।
ਨੀ ਭੈਣੇ ਕੀ ਹੋ ਗਿਆ?
ਕੀ ਹੋ ਗਿਆ ਮੰਮੀ ਤੁਹਾਨੂੰ?
ਹਾਂ ਕੁਛ ਨਹੀਂ ਪੁੱਤ।
ਤੁਹਾਨੂੰ ਤੁਹਾਨੂੰ ਮੈਂ ਪਾ ਦਿੰਦੀ ਆ ਘੁੱਟ ਚਾਹ ਦੀ, ਮੈਂ ਤਾਂ ਠਹਿਰ ਕੇ ਪੀ ਲੂੰਗੀ। ਅੰਦਰ ਉੱਥੇ ਪਈ ਆ ਧਾਮੇ ਚ ਚਾਹ,
ਪਾ ਦੇ ਲੈ, ਘੁੱਟ ਕੇ ਪਾ ਦੇ ਜੇ ਬਾਹਲਾ ਕਰੀ ਜਾਂਦੀ ਆ। ਹੋਰ ਕਿਉਂ, ਤਾਂ ਪੀ ਕੇ ਆਈ ਸੀ, ਬਸ ਇੰਨੀ ਕੁ ਬਹੁਤ ਆ। ਹੈ ਨੀ ਤੱਤੀ ਬਲਾ ਚਾਹ ਤਾਂ ਹੈ।
ਹੁਣੀ ਕਰਕੇ ਹਟਿਆਂਗੇ ਫਿਰ ਚਾਹ।
ਅੱਛਾ, ਤੇ ਮੈਂ ਨਾ ਊਂ ਤੁਹਾਡੇ ਕੋਲ ਕੰਮ ਆਈ ਸੀਗੀ ਤੇ ਗੱਲ ਐ ਲੱਗਦਾ ਵੀ ਕਈ ਵਾਰ ਤੁਸੀਂ ਗੁੱਸਾ ਮਿੱਸਾ ਨਾ ਕਰ ਜਾਓ। ਨੀ ਭੈਣੇ, ਤੁਸੀਂ ਤਾਂ ਕਦੇ ਚੁੱਲ੍ਹਾ ਨਹੀਂ ਵਰਤਿਆ ਹੈਗਾ, ਇਹ ਚ ਮੈਨੂੰ ਧੂਏ ਜਿਹੇ ਦੀ ਸਮੈਲ ਆਈ ਚਾਹ ਚੋਂ।
ਕੀ ਕਾਹਦਾ ਗੁੱਸਾ? ਤੂੰ ਐ ਦੀ?
ਹਾਂ,
ਹਾਂ, ਚੁੱਲ੍ਹੇ ਤੇ ਧਰੀ ਸੀਗੀ ਚਾਹ।
ਅੱਗੇ ਨਹੀਂ ਪਿੱਛੇ ਨਹੀਂ ਤੁਸੀਂ ਕਦੇ ਚੁੱਲ੍ਹਾ ਵਰਤਿਆ, ਅੱਜ ਕਿਵੇਂ?
ਨਹੀਂ, ਉਹ ਹੀ ਬੱਦਲ ਜਿਹਾ ਸੀ ਤੇ ਮੇਰਾ ਮੇਰਾ ਜੀ ਜਾ ਕਰੀ ਜਾਂਦਾ ਸੀਗਾ, ਛੋਲੇ ਧਰੇ ਸੀਗੇ, ਮੈਂ ਕਿਹਾ ਚੱਲ ਛੋਲੇ ਉਬਲਣੇ ਧਰ ਦੂੰਗੀ ਨਾਲੇ।
ਉਹ ਤਾਂ ਠੀਕ ਹੈ ਭੈਣੇ, ਮੈਂ ਕੀ ਦੱਸਾਂ ਤੈਨੂੰ, ਚੱਲ ਤੂੰ ਤਾਂ ਕੱਲ ਵਿਆਹੀ ਆਈ ਆ, ਤੇਰੇ ਨਾਲ ਤਾਂ ਮੈਂ ਕੀ ਗੱਲ ਕਰਦੀ ਆ। ਤਾਈ ਜੀ ਮੈਂ ਤਾਂ ਇਹ ਕਹਿੰਦੀ ਸੀ, ਸੱਚੀ ਕਿਸੇ ਦਾ ਨਾ ਬੇੜਾ ਹੀ ਬਹਿ ਗਿਆ, ਮੇਰੇ ਤਾਂ ਪਾਥੀਆਂ ਦਾ ਗੱਟਾ ਭਰਿਆ ਪਿਆ ਸੀ, ਪੱਠਲ ਭਰਿਆ ਪਿਆ ਸੀ, ਉਤੋਂ ਲੈ ਕੋਈ ਚੱਕ ਹੀ ਲੈ ਗਿਆ ਦਿਨ ਦਿਹਾੜੇ। ਸੁਬਾਹ ਮੈਂ ਭਰ ਕੇ ਗਈ ਆ, ਮੈਂ ਚੱਲ ਸ਼ਾਮ ਨੂੰ ਲੈ ਜੂੰਗੀ ਚੱਕ ਕੇ, ਤੇ ਇਹ ਤਾਂ ਮੈਂ ਸੋਚਿਆ ਹੀ ਨਹੀਂ ਸੀ ਵੀ ਐਡਾ ਕਹਿਰ ਢਹਿ ਜੂਗਾ।
ਅੱਛਾ ਪੁੱਤ,
ਸੱਚੀ ਮੈਂ ਤਾਂ ਨਾ ਹੀ ਆਈ ਸੀ ਤਾਈ ਵੀ ਤੁਹਾਡਾ।
ਕੋਈ ਨਸ਼ੇੜੀ ਨਸ਼ੂੜੀ ਲੈ ਗਿਆ ਹੋਊਗਾ ਪੁੱਤ।
ਤਾਈ ਨਸ਼ੇੜੀਆਂ ਨੇ ਪਾਥੀਆਂ ਤੋਂ ਕਰਾਉਣਾ ਕੀ ਆ, ਮੈਨੂੰ ਐਂ ਤਾਂ ਦੱਸ ਦੇ।
ਪੁੱਤ ਝੜ ਦਾ ਮੌਕਾ ਹੈ, ਕਿਸੇ ਨੂੰ ਵੇਚ ਜਾਣਗੇ।
ਹਾਂ ਤਾਈ, ਗੱਲ ਤਾਂ ਤੇਰੀ ਸਹੀ ਹੈ, ਹੋ ਸਕਦਾ। ਮੈਂ ਤਾਂ ਐਂ ਕਹਿੰਦੀ ਸੀ ਤਾਈ, ਹੁਣ ਤੁਸੀਂ ਦੇਖਿਆ ਨਹੀਂ ਕਿਸੇ ਨੂੰ ਲਿਜਾਂਦੇ ਹੋਏ? ਮੈਨੂੰ ਆਇਆ ਚੱਲ ਤਾਈ ਦਾ ਤਾਂ ਘਰ ਨਾਲ ਲੱਗਦਾ, ਦੇਖ ਲਿਆ ਹੋਵੇ, ਚੱਲ ਮੇਰਾ ਘਰ ਤਾਂ ਦੂਰ ਪੈ ਜਾਂਦਾਗਾ। ਜੇ ਕਿਸੇ ਨੇ ਦੇਖਿਆ ਤਾਈ, ਦੇਖ ਮੈਂ ਲੜਦੀ ਨਹੀਂ, ਤੂੰ ਨਾ ਮੇਰੇ ਕੋਲ ਨਾਂ ਲੈ ਦੇ ਸਿੱਧਾ ਜਿਹੜਾ ਬੰਦਾ ਤੂੰ ਦੇਖਿਆ, ਜਮਾ ਨਹੀਂ ਲੜਦੀ ਨਾ ਮੈਂ ਤੇਰਾ ਨਾਂ ਲਵਾਂ ਵੀ ਮੈਨੂੰ ਤਾਈ ਕਿਉਂ ਦੱਸਿਆ।
ਨਾ ਪੁੱਤ, ਮੈਂ ਤਾਂ ਕਿਸੇ ਨੂੰ ਨਹੀਂ ਵੇਖਿਆ। ਮੈਂ ਤਾਂ ਸਮਾਂ ਦੀ ਆਪ ਕਿਰਨਾਂ ਨੂੰ ਕਹਿਣੀ ਹੁੰਨੀ ਆ ਵੀ ਆਸੇ ਪਾਸੇ ਭਾਈ ਬਿੜਕ ਰੱਖਿਆ ਕਰ, ਵੀ ਹੁਣ ਤਾਂ ਚੱਲ ਮੈਂ ਬੈਠੀ ਐ, ਫੇਰ ਭਾਈ ਇਕੱਲੇ ਕਹਿਰੇ ਵੀ ਹੋਏਗੇ ਤੇ ਔਖਾ ਹੋ ਜਾਂਦਾ ਹੈ।
ਹਾਂ ਹੂੰ, ਉਹ ਤਾਂ ਠੀਕ ਹੈ ਤਾਈ, ਉਹ ਤਾਂ ਤੁਸੀਂ ਵੀ ਵਾਹ ਪਾਥੀਆਂ ਪੁੱਥੀਆਂ ਜੋੜੀ ਬੈਠੇ ਹੋ, ਨਾਲੇ ਤੁਸੀਂ ਪੱਥਦੇ ਨਹੀਂ ਸੀ, ਪਹਿਲਾਂ ਸਿੱਟ ਦਿੰਦੇ ਸੀ ਗੋਹਾ।
ਲੈ ਭੈਣੇ, ਸੁੱਖਣਾ ਮੈਨੂੰ ਤਾਂ ਨਾ ਬਾਹਲਾ ਸ਼ੌਂਕ ਹੈਗਾ, ਮੈਂ ਤਾਂ ਉਹਦੇ ਪਿੰਡ ਨਾ ਪਾਥੀ ਗੋਹਾ ਕਦੇ ਖਰਾਬ ਨਹੀਂ ਸੀ ਆਉਂਦਾ, ਤਾਂ ਮੈਂ ਤਾਂ ਵਾਧੂ ਪਾਉਂਦੀ ਸੀ।
ਅੱਛਾ
ਮੈਂ ਤਾਂ ਮੰਮੀ ਨੂੰ ਵੀ ਹੁਣ ਕਿਹਾ ਇੱਥੇ ਵੀ ਰੂੜੀ ਡੱਬੇ ਤੇ ਨਾ ਸਿੱਟ ਕੇ ਆਇਆ ਕਰ, ਮੈਂ ਪੱਥ ਲਿਆ ਕਰੂੰਗੀ। ਤਾਂ ਕਰਕੇ ਮੈਂ ਤਾਂ ਪੱਥ ਪੱਥ ਕੇ ਮੈਨੂੰ ਤਾਂ ਬੜਾ ਹੀ ਸ਼ੌਂਕ ਆ, ਮੈਂ ਤਾਂ ਢੇਰ ਲਾ ਰੱਖਿਆ ਹੈਗਾ।
ਅੱਛਾ, ਤੈਨੂੰ ਸ਼ੌਂਕ ਆ ਤਾਂ ਕਰਕੇ।
ਤੇ ਹੋਰ ਨਾਲੇ ਤੁਸੀਂ ਕਹੀ ਜਾਂਦੇ ਹੋਗੇ ਮੰਮੀ ਦਾ ਕੰਮ ਕੰਮ ਮਤਲਬ ਬਾਹਰ ਵਗੀ ਜਾਂਦੀ ਆ, ਮੈਂ ਤਾਂ ਕਿਸੇ ਨੂੰ ਦੇਖਿਆ ਨੀ ਲੰਘਦੇ ਟੱਪਦੇ ਤੁਹਾਡੀਆਂ ਪਾਥੀਆਂ ਚੱਕਦੇ ਨੂੰ, ਲੈਣ ਨਾ ਦੇਣਾ।
ਚੱਲ ਤੂੰ ਤਾਂ ਬਾਹਰ ਅੰਦਰ ਜਾਂਦੀ ਨਹੀਂ, ਤਾਂ ਹੀ ਤਾਂ ਤੈਨੂੰ ਮੈਂ ਪੁੱਛਿਆ ਨਹੀਂ, ਮੈਂ ਤਾਂ ਤਾਈ ਜੀ ਨੂੰ ਪੁੱਛਿਆ ਸੀਗਾ।
ਹੂੰ।
ਤੇ ਹੁਣ ਤਾਈ ਜੀ ਤੁਸੀਂ ਕਿਵੇਂ ਚੁੱਪ ਜੇ ਬੈਠੇ ਸੋਚਾਂ ਜਿਹੀਆਂ ਚ ਪਏ ਪਏ ਹੋ, ਕੀ ਗੱਲ ਹੋ ਗਈ? ਖੈਰ ਸੁੱਖ ਤਾਂ ਹੈਗੀ ਆ?
ਕੁਛ ਨਹੀਂ ਪੁੱਤ, ਖੈਰ ਸੁੱਖ ਤਾਂ ਹੈਗੀ ਹੈ ਪੁੱਤ, ਮੇਰਾ ਨਾ ਮਾੜਾ ਜਿਹਾ ਬੀਪੀ ਘਟਿਆ ਪਿਆ।
ਅੱਛਾ, ਫਿਰ ਦਵਾਈ ਦਵਾਈ ਲੈ ਲਓ ਚੰਗੀ ਜੀ।
ਚੱਲ ਮੰਮੀ ਤੁਸੀਂ ਐਂ ਪੈ ਜਾਓ ਇੱਥੇ ਤੇ ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਵਾਂ, ਗੋਲੀ ਲੈ ਲਓ।
ਨਾ ਪੁੱਤ, ਨਾ ਬਸ।
ਚੱਲ ਚੰਗਾ।
ਉਹ ਪੁੱਤ ਆਏਂ ਹੈ ਵੀ ਟਾਈਮ ਖਰਾਬ ਹੈ, ਗੋਹਾ ਪਾਥੀ ਨਹੀਂ ਛੱਡਿਆ ਕਿਸੇ ਨੇ ਹੈ।
ਇਹ ਤਾਂ ਕੱਟਣੀ ਸੀ। ਸਹੀ ਗੱਲ ਆ ਤਾਈ ਜੀ, ਅੱਜ ਕੱਲ ਤਾਂ ਨਾ ਲੋਕਾਂ ਦਾ ਸੱਚੀ ਜਮੇ ਹੀ ਬੇੜਾ ਗਰਕ ਆ ਵੀ ਤੁਸੀਂ ਇਹ ਕਿੱਡੀ ਕੁ ਚੀਜ਼ ਆ। ਲੈ ਇੱਕ ਦਿਨ ਸਾਡਾ ਕੋਈ ਬਾਲਮ ਲਾ ਕੇ ਲੈ ਲੈ, ਕਿੱਡੀ ਕੁ ਸੌ ਰੁਪਏ ਦਾ ਬਾਲਮ।
ਬੱਲਬ ਲੈ
ਹਾਂ, ਬਾਹਰੋਂ ਅਸੀਂ ਲਾਤਾ, ਬਾਹਰਲੇ ਪਾਸੇ ਵੀ ਚਾਨਣ ਹੋ ਜੇ, ਤੇ ਪਤਾ ਨਹੀਂ ਕਿਸੇ ਨੇ ਕੀ ਕਰਨਾ ਸੀ ਕੀ ਨਾ। ਅਮਰੂਦਾਂ ਦਾ ਬੂਟਾ ਜਿਹਾ ਲੱਗਿਆ ਸਾਡੇ ਬਾਹਰ ਚ, ਕੱਲੇ ਅਮਰੂਦ ਤੋੜਨ ਪਿੱਛੇ ਲੈ।
ਪੁੱਤ ਮੇਰੀ ਗੱਲ ਸੁਣ, ਮੈਂ ਤੈਨੂੰ ਐਂ ਕਹਿਨੀ ਆ ਵੀ ਜਦੋਂ ਤੁਸੀਂ ਆਪਦੇ ਘਰੇ ਕੈਮਰੇ ਲਗਵਾਤੇ ਤੇ ਨੌਰੇ ਚ ਕਾਹਤੋਂ ਨਹੀਂ ਲਵਾਏ?
ਨੌਰੇ ਚ ਕੈਮਰਾ? ਓਹੋ, ਕੈਮਰੇ ਵਾਲੇ ਕਿਹੜਾ ਕੈਮਰਾ ਛੱਡਦੇ ਆ? ਸਾਡੇ ਤਾਂ ਬਾਹਰ ਚੋਂ ਕੈਮਰਾ ਪੱਟਤਾ ਸੀ ਕਿਸੇ ਨੇ। ਦੱਸੀ ਤੇ ਜਾਨੀ, ਅਮਰੂਦ ਤੋੜਨ ਦੀ ਖਾਤਰ ਜੋ ਬਾਲਮ ਪੱਟਤਾ, ਫਿਰ ਕੈਮਰਾ ਕਿਹੜਾ ਛੱਡਣਗੇ ਅਗਲੇ।
ਨੀ ਭੈਣੇ, ਤੂੰ ਕਿਹੜੀਆਂ ਗੱਲਾਂ ਕਰਦੀ ਹੈਗੀ?
ਹਾਂ।
ਚੋਰਾਂ ਦੇ ਤਾਂ ਬਾਲੇ ਵੱਡੇ ਵੱਡੇ ਕੰਮ ਆਉਂਦੇ ਆ, ਚੋਰ ਤਾਂ ਹੱਥ ਸਾਫ਼ ਕਰਨ ਲੱਗੇ ਮਿੰਟੀ ਮਾਰਦੇ ਆ, ਪਤਾ ਨਹੀਂ ਲੱਗਦਾਗਾ। ਤੇ ਹੋਰ ਸਾਡੇ ਪਿੰਡ ਤਾਂ ਆਪ ਬਲਾਈ ਚੋਰਾਂ ਹੋ ਗਿਆ ਸੀ, ਪਤਾ ਹੀ ਨਹੀਂ ਲੱਗਿਆ ਅੱਜ ਤੱਕ ਵੀ ਕਿਹਨੇ ਚੋਰੀਆਂ ਕੀਤੀਆਂ ਤੇ ਕਿਹਨੇ ਨਾ।
ਬੂ ਇਹ ਤਾਂ ਨਾ ਫਿਰ ਅਹ, ਭੈਣੇ ਆਏ ਹੋ ਗਿਆ, ਉਹ ਸੌਰੀ ਤਾਈ ਜੀ, ਵੀ ਕੋਈ ਚੋਰ ਹੀ ਆ ਬੜਾ ਵੀ ਆਪਣੇ ਤਾਂ ਪਿੰਡ ਦੇ ਵਿੱਚ ਹੈ। ਇੱਕ ਦਿਨ ਬਾਲਮ ਲੈ ਗਿਆ, ਫਿਰ ਕੈਮਰਾ ਲੈ ਗਿਆ। ਸਾਡੇ ਨਾਲ ਤਾਂ ਤੁਹਾਡੇ ਨਹੀਂ ਹੋਈ ਕਦੇ ਚੋਰੀ, ਤੇ ਅੱਜ ਕੋਈ ਪਾਥੀਆਂ ਲੈ ਗਿਆ। ਲੈ ਸਾਡੀਆਂ, ਸਾਡੀ ਚੋਰੀ ਕਰੀ ਜਾਂਦੇ ਆ ਕੋਈ।
ਕਿਤੇ ਪੁੱਤ ਤੈਨੂੰ ਐਂ ਤਾਂ ਨਹੀਂ ਹੋ ਗਿਆ ਵੀ ਪਾਥੀਆਂ ਇਹਨਾਂ ਦੇ ਵੀ ਪਈਆਂ?
ਨਾ ਨਾ ਤਾਈ, ਉਹ ਐਂ ਤਾਂ ਨਹੀਂ ਹੋਇਆ ਹੈਗਾ। ਊਂ ਮੈਂ ਵੀ ਐਂ ਹੀ ਇਹੋ ਜਿਹੀਆਂ ਹੀ ਪੱਥਦੀ ਹੁੰਦੀ ਆ, ਜਮੇ ਤੂੜੀ ਜੀ ਪਾ ਕੇ ਵੀ ਛੇਤੀ ਮੱਚ ਜਾਂਦੀਆਂ ਸਿਆਲਾਂ 'ਚ। ਬੰਟੂ ਨੂੰ ਨਾ ਆਦਤ ਆ ਤਾਈ ਧੂਈ ਤੇ ਬੈਠਣ ਦੀ, ਇੰਨੀ ਧੂਈ ਸੇਕਦਾ, ਤੂੰ ਤਾਂ ਦੇਖਿਆ ਹੀ ਆ ਗਲੀ 'ਚ ਬੈਠਾ, ਦਿਨ ਰਾਤ ਬੈਠਾ ਰਹਿੰਦਾ ਅੱਗ ਮੂਹਰੇ ਧੂਣਾ ਲਾ ਕੇ।
ਅੱਛਾ। ਹਾਂ।
ਸੱਚੀ ਕਹਿੰਦਾ ਮੈਂ ਤਾਂ ਧੂਣਾ ਲਾ ਲਿਆ, ਆਜੋ ਜੀ ਨੇ ਸੇਕਣਾ।
ਪੁੱਤ ਮੇਰੇ ਤਾਂ ਨਾ ਆਹ ਨਹੁੰ ਖਰਾਬ ਹੋ ਜਾਂਦੇ ਆ, ਤਾਂ ਬਹੂ ਨੂੰ ਹੀ ਸ਼ੌਂਕ ਹੈ। ਇਹਦੇ ਪੇਕੇ ਕਹਿੰਦੇ ਵੀ ਭਾਈ, ਹਾਂ, ਵੀ ਮੈਂ ਉੱਥੋਂ ਛੱਡ ਜਾਂਦੇ ਆ ਗੱਟੇ ਦੋ।
ਤਾਂ ਹੀ ਜੋੜ ਲਿਆ ਤੁਸੀਂ ਪਾਥੀਆਂ। ਹੂੰ।
ਇਹ ਕਹਿੰਦੀ ਕਾਹਨੂੰ ਉੱਥੋਂ ਲਿਆਉਣੇ ਆ, ਇਹ ਕੋਠੇ ਤੇ ਪੱਥ ਲੈਂਦੀ ਆ ਪੁੱਤ।
ਚੱਲ ਤਾਈ ਮੇਰੀ ਗੱਲ ਸੁਣ, ਉੱਥੇ ਨਾ ਹੁਣ ਮੇਰਾ ਬੱਠਲ ਪਿਆ, ਕੋਈ ਬੱਠਲ ਨਾ ਲੈ ਜੇ ਚੱਕ ਕੇ, ਮੈਨੂੰ ਤਾਂ ਡਰ ਹੋਇਆ ਪਿਆ।
ਹਾਂ,
ਉਹ ਜਿਹੜੀਆਂ ਚਾਰ ਪਾਥੀਆਂ ਪਈਆਂ ਨਾ, ਚੱਕ ਚੱਕ ਕੇ ਉਹਦੇ ਘਰੇ ਸਿੱਟਾਂ, ਮੈਂ ਤਾਂ ਜਾਨੀ ਆ ਭੱਜ ਕੇ, ਹੋਰ ਕੀ ਆ।
ਚੱਲ ਚੰਗਾ ਪੁੱਤ।
ਚੱਲ ਮੰਮੀ ਮੇਰੀ ਗੱਲ ਸੁਣੀ, ਮੈਂ ਨਾ ਉਹ ਕਰਦੀ ਹੈਗੀ, ਉਹ ਚਾਹ ਜੀ ਨਾ ਮੱਚ ਨਾ ਜਾਵੇ ਕਿਤੇ।
ਹੋਰ ਕਰੋ ਆਰਾਮ ਤੁਸੀਂ ਵੀ, ਆ ਲਓ ਭਾਂਡੇ ਜੇ ਕਰ ਲਓ ਇਕੱਠੇ।
ਲੈ ਮੈਂ ਤਾਂ ਆਪਦਾ ਹੋਰ ਕਾਰਨਾਮਾ ਕਰਨ ਜਾਂਦੀ ਸੀਗੀ ਤੇ ਉਹ ਤਾਂ ਪਹਿਲੇ ਉੱਠ ਖੜੀ।
ਤੂੰ ਹਟ ਜਾ ਹੁਣ, ਜਿਹੜੀ ਤੂੰ ਗਲਤੀ ਕਰਤੀ ਅਗਲਾ ਮਗਰ ਹੀ ਆ ਗਿਆ ਪੈੜ ਸੁੰਘਦਾ। ਹਟ ਜਾ, ਜਿਹੜੀ ਕੁੱਤਨੀ ਜੇ ਨਾ ਤੂੰ ਬਾਲ ਵਾਲ ਨਾਲੇ ਤਾਂ ਆਪਦਾ ਕਰਾਉਣਾ ਨਾਲੇ ਮੇਰਾ ਕਰਾਉਣਾ।
ਲੈ ਕੁੜੇ, ਤੂੰ ਤਾਂ ਐਵੇਂ ਡਰੀ ਜਾਂਦੀ ਆ, ਉਹਨੂੰ ਕੋਈ ਸੁਪਨਾ ਆਏਗਾ? ਉਹਨੇ ਕਿਹਾਗਾ ਵੀ ਆਪਾਂ ਚੱਕੀ ਆਂਗੀਆਂ ਪਾਥੀਆਂ ਜਾਂ ਕੁਛ ਹੋਰ ਨਾ ਲੈਤਾ ਉਹਨੇ, ਕੁਛ ਨਹੀਂ ਪਤਾ ਲੱਗਦਾ। ਆ ਬੱਲਬ ਬੁੱਲਬ ਕਹਿੰਦੀ ਨਾ ਅਮਰੂਦ ਮਰਾਦ, ਇਹ ਸਾਰੇ ਮੇਰੇ ਹੀ ਕਾਰਨਾਮੇ ਆ, ਮੈਂ ਹੀ ਕਰਦੀ ਹੈਗੀ।
ਮੈਂ ਤੈਨੂੰ ਹਜੇ ਵੀ ਕਹਿਨੀ ਆ ਭਾਈ, ਸਿਆਣੇ ਬੰਦੇ ਦੀ ਸਿਆਣੀ ਗੱਲਬਾਤ ਹੁੰਦੀ ਹੈ। ਦੋ ਪਾਥੀਆਂ ਨਾ ਭੰਨ ਕੇ ਉਹਦੇ ਗੋਹੇ ਗੋਹੇ ਮਾੜੇ ਕੋਠੇ ਤੇ ਖਿਲਾਰਿਆ, ਅਗਲੇ ਨੂੰ ਆਏ ਹੋਵੇ ਵੀ ਇੱਥੇ ਪੱਥਦੀ ਐ ਪਾਥੀਆਂ, ਤੇ ਜੇ ਫਸ ਗਈ ਨਾ, ਨਾ ਤਾਂ ਤੂੰ ਨਿਕਲ ਸਕਦੀ ਐ, ਨਾਲੇ ਅਗਲਾ ਮੈਨੂੰ ਕਹੂ ਧੌਲੇ ਚਾਟੇ ਵਾਲੀ ਨੂੰ ਵੀ ਤਾਈ ਵੀ ਬੈਠੀ ਗੱਪ ਮਾਰੀ ਜਾਂਦੀ ਐ। ਤੇ ਉੱਥੇ ਮਾੜੇ ਜਿਹੇ ਥਾਂ ਤੇ ਨਾ ਤੇ ਗੋਹੇ ਦਾ ਐ ਪੋਚਾ ਜਾਂ ਫੇਰਦੀ ਵੀ ਉੱਥੇ ਥਾਂ ਨਿਸ਼ਾਨ ਬਣ ਜੇ, ਮਾੜੀ ਮਾੜੀ ਤੂੜੀ ਖਲਿਆਰਦੀ ਵੀ ਉੱਥੇ ਕੋਠੇ ਤੇ ਪੱਥਦੀ ਸੀ।
ਚਲ ਹਾਂ ਤਾਂ ਮੈਂ ਕਰ ਲੂੰਗੀ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ, ਜੇ ਤੂੰ ਮੈਨੂੰ ਬਹਾਨੇ ਨਾਲ ਇਹਨਾਂ ਦੇ ਘਰੇ ਲੈ ਜਾਣਾ, ਮੈਂ ਇਹਨਾਂ ਦੇ ਘਰੇ ਨਿਗਾਹ ਮਾਰਿਆ ਮੈਂ ਇੱਕ ਵਾਰੀ।
ਨੀ ਭੈਣੇ, ਆ ਤੇਰੇ ਮੂਹਰੇ ਜੋੜੇ ਡੂੜਾ ਹਟ। ਮੈਂ ਤਾਂ ਪੁੱਤ ਕਾਹਦਾ ਵਿਆਹਿਆ, ਮੈਂ ਤਾਂ ਚੋਰ ਨਹੀਂ ਵਿਆਹ ਲਿਆਈ।
ਭਾਈ ਹੁਣ ਇਹ ਤਾਂ ਤੁਹਾਨੂੰ ਗੱਲ ਦੇਖ ਲਾ ਹੋਈ ਸੀਗੀ ਵੀ ਮੈਨੂੰ ਥੋੜੀ ਬਹੁਤ ਆਦਤ ਆ ਗਈ। ਮੈਂ ਤਾਂ ਵਿਆਹ ਬੂਹ ਚ ਵਗ ਜਾਂਦੇ ਨਾ, ਚਮਚਾ ਵੀ ਚੱਕ ਕੇ ਲੁਕਾਉਂਦੇ ਨੇ, ਮੈਨੂੰ ਤਾਂ ਬਾਹਲੀ ਆਦਤ ਤੋਂ ਮਜਬੂਰ ਆ ਗਈ ਮੈਂ ਤਾਂ।
ਨੀ ਭੈਣੇ, ਕਿਤੇ ਆਹ ਘਰ ਨੂੰ ਨਾ ਚੱਕ ਕੇ ਵੇਚਦੀ ਭਾਈ, ਹਾੜੇ ਕਿਤੇ ਆ ਬੁੜੀ ਨੂੰ ਨਾ ਵੇਚਿਆ ਈ। ਨੀ ਤੇਰੀ ਤਾਂ ਆ ਵੀ ਨਹੀਂ ਤਸੱਲੀ, ਕਿਤੇ ਬੁੜੀ ਦੀ ਬੋਲੀ ਲਵਾ ਦੇ।
ਚੱਲ ਕੋਈ ਨੀ, ਨਹੀਂ ਲਵਾਉਂਦੀ ਹੈਗੀ ਗੀ। ਚੱਲ ਚੰਗਾ।